ਆਪਣੇ ਫਲਾਈ Song ਦੇ ਨਾਲ ਲੋਕਾਂ ਦੇ ਦਿਲਾਂ ਵਿੱਚ ਜਗ੍ਹਾ ਬਣਾਉਣ ਵਾਲਾ ਬੰਦਾ Sabba, ਦਿਲ ਦਾ ਵੀ ਬਾਹਲਾ ਦਰਿਆ ਬੰਦਾ। ਜਿਵੇਂ ਕਿ ਸਭ ਨੂੰ ਪਤਾ ਹੀ ਹੈ ਕਿ Sabbe ਨੇ ਹੁਣ ਕੋਠੀ ਪਾਉਣੀ ਸ਼ੁਰੂ ਕਰ ਦਿੱਤੀ ਹੈ ਤੇ ਸਭ ਨੂੰ ਬਹੁਤ ਜ਼ਿਆਦਾ ਚਾਅ ਆ ਕਿ Sabbe ਦੇ ਲੈਂਟਰ ਦੇ ਉੱਤੇ ਬਹੁਤ ਸਾਰੇ ਸਿੰਗਰ ਇਕੱਠੇ ਹੋਣਗੇ।
ਉੱਥੇ ਹੀ
ਜਦੋਂ ਬਰਨਾਲਾ ਆਊਟਲੈਟ ਦੇ ਵਿੱਚ Sabbe ਨੇ ਆਪਣਾ ਸ਼ੋਅ ਲਾਉਣਾ ਸ਼ੁਰੂ ਕੀਤਾ ਤਾਂ ਲੋਕਾਂ ਨਾਲ ਗੱਲਾਂ ਬਾਤਾਂ ਕਰਦੇ ਹੋਏ ਕਿਹਾ ਕਿ ਲੈਂਟਰ ਦੇ ਉੱਤੇ ਕੌਣ-ਕੌਣ ਪਹੁੰਚ ਰਿਹਾ ਗਾ। ਇੱਕ ਅਜਿਹਾ ਪਹਿਲਾ ਬੰਦਾ ਜਿਸ ਨੇ ਕਿ ਆਪਣੇ ਚਾਹੁਣ ਵਾਲਿਆਂ ਲਈ ਵੀ ਲੈਂਟਰ ਦੇ ਉੱਤੇ ਖੁੱਲ੍ਹਾ ਪ੍ਰਬੰਧ ਕੀਤਾ ਹੋਇਆ ਤੇ Sabbe ਨੇ ਕਿਹਾ ਕਿ ਪਹੁੰਚਿਓ ਜ਼ਰੂਰ ਤੇ ਲੋਕਾਂ ਦੇ ਦਿਲਾਂ ਦੇ ਵਿੱਚ ਵੀ ਬਹੁਤ ਸਾਰਾ ਪਿਆਰ ਜਾਗਿਆ।
ਜਦੋਂ ਹੀ
ਲੋਕਾਂ ਤੋਂ ਇਹ ਗੱਲ ਪੁੱਛੀ ਤਾਂ ਲੋਕਾਂ ਨੇ ਵੀ ਬਹੁਤ ਹੁੰਗਾਰਾ ਭਰਿਆ ਤੇ ਕੂਕਾਂ ਰੌਲੀ ਵੀ ਪਾਈ ਤੇ ਹਾਂ ਦੇ ਵਿੱਚ ਬਹੁਤ ਸੋਹਣਾ ਜਵਾਬ ਵੀ ਦਿੱਤਾ।
ਲੋਕਾਂ
ਲੋਕਾਂ ਦੇ ਵਿੱਚ ਇਹ ਗੱਲ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ ਕਿ Sabbe ਦੀ ਕੋਠੀ ਦੇ ਉੱਤੇ ਜਦੋਂ ਲੈਂਟਰ ਪਊਗਾ ਤਾਂ ਉੱਥੇ ਇੱਕ ਵੱਡਾ ਹੀ ਇਕੱਠ ਹੋਊਗਾ ਤੇ ਵੱਡਾ ਅਖਾੜਾ ਹੀ ਹੋਊਗਾ।
ਕਿ ਜੀ ਖਾਨ
ਖਾਨ ਨੇ ਵੀ ਕਿਹਾ ਸੀਗਾ ਕਿ Sabbe ਦੇ ਲੈਂਟਰ ਦੇ ਉੱਤੇ ਰੌਣਕਾਂ ਲਾਵਾਂਗੇ। ਗੁਲਾਬ ਸਿੱਧੂ ਨੇ ਵੀ ਇਹ ਗੱਲ ਕਹੀ ਸੀ ਕਿ Sabbe ਦੇ ਲੈਂਟਰ ਦੇ ਉੱਤੇ ਬਹੁਤ ਸੋਹਣਾ ਪ੍ਰੋਗਰਾਮ ਕਰਾਂਗੇ।
Sabbe ਦੀ
ਕੋਠੀ ਦਾ ਚਾਅ ਸਭ ਨੂੰ ਇਸ ਕਰਕੇ ਆ ਕਿਉਂਕਿ Sabba ਗਰੀਬ ਘਰ ਚੋਂ ਉੱਠ ਕੇ ਕੋਠੀ ਪਾ ਰਿਹਾ ਗਾ। ਤੇ ਜੇਕਰ ਤੁਸੀਂ ਵੀ Sabbe ਨੂੰ ਪਿਆਰ ਕਰਦੇ ਹੋਗੇ ਤਾਂ ਸਾਡੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।